जानि सुअवसर सिय तब, पठई जनक बोलाय। चतुर सखी सुंदर सकल, सादर चली लवाय।
चली संग ले सखी सयानी, गावत गीत मनोहर बानी। सोहन नवल तनु सुंदर सारी, जगत जननी अतुलित छवि भारी। रंगभूमि जब सिय पग उघारी, देखि रूप मोहे नर नारी। सिय चकित चित रामहि चाहा, भय मोह वस सब नर नाहा। मुनि समीप देखे दो भाई, लगे ललकि लोचन निधि पाई, लगे ललकि लोचन निधि पाई।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਜਿਵੇਂ ਕਿ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਜੋ ਇਸ ਵਾਰ ਮਾਤਾ ਸੀਤਾ ਦਾ ਰੋਲ ਅਦਾ ਕਰਨ ਜਾ ਰਿਹਾ ਸ਼ਿਵਾਂਸ਼ ਨਰੂਲਾ, ਉਮਰ ਛੋਟੀ ਹੈ, ਹੌਸਲੇ ਬਹੁਤ ਹੈ, ਕਲਾਕਾਰੀ ਵੀ ਬਹੁਤ ਹੈ। ਮਾਂ ਸਰਸਵਤੀ ਦਾ ਜਿਹਦੇ ਕੰਠ ਤੇ ਵਾਸ ਹੈ, ਬਹੁਤ ਅੱਛਾ ਗਾਉਂਦਾ ਹੈ। ਅੱਜ ਤੁਸੀਂ ਇਸ ਮੰਚ ਤੇ ਪਹਿਲੀ ਵਾਰ ਦੇਖੋਗੇ ਮਾਛੀਵਾੜਾ ਰਾਮਲੀਲਾ ਦੇ ਇਤਿਹਾਸ ਤੇ ਪਹਿਲੀ ਵਾਰ ਇਸ ਮੰਚ ਤੇ ਹੋਣ ਜਾ ਰਿਹਾ ਕਿ ਦੋ ਪਿਓ ਪੁੱਤਰਾਂ ਦੀਆਂ ਜੋੜੀਆਂ ਅੱਜ ਇੱਕ ਹੀ ਰੋਲ ਦੇ ਵਿੱਚ ਆਪਣੀ ਪਰਫਾਰਮੈਂਸ ਦਿਖਾਣਗੀਆਂ, ਜਿਸ ਵਿੱਚ ਰਾਜਾ ਜਨਕ ਦਾ ਰੋਲ ਹੈ ਜੋ ਸ਼ਿਵਾਂਸ਼ ਨਰੂਲਾ, ਐਕਚੁਅਲ ਜੋ ਮਾਤਾ ਸੀਤਾ ਦੇ ਪਿਤਾ ਨੇ ਜਨਕ ਰਾਜਾ, ਉਹ ਐਕਚੁਅਲ ਦੇ ਵਿੱਚ ਵੀ ਉਹਨਾਂ ਦੇ ਪਿਤਾ। ਇੱਕ ਵਾਰ ਜ਼ੋਰਦਾਰ ਤਾੜੀਆਂ ਪਿਓ ਪੁੱਤਰ ਦੀ ਜੋੜੀ ਵਾਸਤੇ। ਜੋ ਮਾਤਾ ਸੀਤਾ ਦੇ ਅਸਲ ਪਿਤਾ ਨੇ ਅਮਿਤ ਨਰੂਲਾ, ਉਹਨਾਂ ਦਾ ਹੀ ਬੇਟਾ ਅੱਜ ਮਾਤਾ ਸੀਤਾ ਦਾ ਰੋਲ ਅਦਾ ਕਰ ਰਿਹਾ। ਉਸ ਤੋਂ ਬਾਅਦ ਪਰਸਰਾਮ ਅਤੇ ਰਾਵਣ ਸੰਵਾਦ, ਰਾਵਣ ਆਏਗਾ। ਰਾਵਣ ਦੇ ਰੋਲ ਦੇ ਵਿੱਚ ਬਹੁਤ ਹੀ ਅੱਛੇ ਕਲਾਕਾਰ, ਬਹੁਤ ਹੀ ਪੁਰਾਣੇ ਕਲਾਕਾਰ ਸਾਡੇ, ਇੱਕ ਵਾਰ ਫੇਰ ਦੁਬਾਰਾ ਜਿਨ੍ਹਾਂ ਨੇ ਇਹ ਡਰੈਸ ਪਹਿਨੀ ਹੈ ਰਾਵਣ ਦੀ ਕਈ ਸਾਲਾਂ ਤੋਂ ਬਾਅਦ, ਮੇਰੀ ਮੁਰਾਦ ਹੈ ਸੰਜੀਵ ਕੁਮਾਰ ਲੀਹਲ, ਉਹ ਰਾਵਣ ਦਾ ਰੋਲ ਅਦਾ ਕਰਨਗੇ ਤੇ ਉਹਨਾਂ ਦਾ ਬੇਟਾ ਪਰਸਰਾਮ ਦਾ ਰੋਲ ਅਦਾ ਕਰੇਗਾ ਸਟੇਜ ਤੇ। ਉਹਨਾਂ ਵਾਸਤੇ ਵੀ ਇੱਕ ਵਾਰ ਜ਼ੋਰਦਾਰ ਤਾੜੀਆਂ ਜੀ। ਮੈਂ ਬਾਰ-ਬਾਰ ਇਹੀ ਅਨਾਉਂਸਮੈਂਟ ਕਰਦਾ ਹੁੰਨਾ ਕਿ ਤੁਹਾਡੀਆਂ ਤਾੜੀਆਂ ਹੀ ਸਾਡੇ ਕਲਾਕਾਰਾਂ ਦੀ ਹੌਸਲਾ ਅਫਜ਼ਾਈ ਹੈ। ਜੇ ਤੁਹਾਨੂੰ ਕੋਈ ਵੀ ਸੀਨ ਦਿਲੋਂ ਅੱਛਾ ਲੱਗਦਾ ਹੋਵੇ ਤਾਂ ਤੁਸੀਂ ਤਾੜੀਆਂ ਜ਼ਰੂਰ ਮਾਰ ਦਿਆ ਕਰੋ, ਤਾਂ ਸਾਡੇ ਕਲਾਕਾਰ ਸਮਝ ਜਾਣਗੇ ਕਿ ਅਸੀਂ ਵਾਕਈ ਹੀ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ। ਉਹ ਪਰਫਾਰਮੈਂਸ ਨੂੰ ਚਮਕਾਉਣ ਵਾਸਤੇ ਸ਼ਿਵਾਂਸ਼ ਨਰੂਲਾ ਦੇ ਪਰਿਵਾਰ ਵਿੱਚੋਂ ਉਹਨਾਂ ਦੀ ਦਾਦੀ ਤੇ ਉਹਨਾਂ ਦੇ ਬੂਆ ਵੱਲੋਂ 300 ਰੁਪਇਆ ਸਾਡੀ ਸਭਾ ਨੂੰ ਦਾਨ ਦੇ ਤੌਰ ਤੇ ਆਇਆ। ਅਸੀਂ ਇਹਨਾਂ ਦੇ ਬਹੁਤ ਬਹੁਤ ਰਿਣੀ ਹਾਂ। ਕੱਲੇ ਅਮਿਤ ਨਰੂਲਾ ਜਾਂ ਸ਼ਿਵਾਂਸ਼ ਨਰੂਲਾ ਨਹੀਂ, ਤੇ ਉਹਨਾਂ ਦੇ ਚਾਚਾ ਜੀ ਸੁਮਿਤ ਨਰੂਲਾ, ਤਿੰਨੋਂ ਇੱਥੇ ਹੀ ਸਟੇਜ ਤੇ ਪਰਫਾਰਮੈਂਸ ਕਰਦੇ ਪਏ ਨੇ। ਬਹੁਤ ਅੱਛੀ ਕਲਾਕਾਰੀ ਹੈ, ਬਹੁਤ ਅੱਛੀ ਗੁਣਕਾਰੀ ਨੇ। ਤੇ ਇਸ ਤੋਂ ਬਾਅਦ ਜੋ ਇਹਨਾਂ ਨੂੰ ਮੇਕਅਪ ਕਰਕੇ ਇੰਨਾ ਸੋਹਣਾ ਰੂਪ ਦੇ ਕੇ ਇਹ ਸਟੇਜ ਤੇ ਭੇਜਦੇ ਨੇ, ਮੇਰੀ ਮੁਰਾਦ ਹੈ ਮੇਕਅਪ ਡਾਇਰੈਕਟਰ ਤੋਂ ਰੋਸ਼ਨ ਤੇ ਉਹਨਾਂ ਦੇ ਨਾਲ ਕਰਨ ਚੰਦੇਲ ਤੇ ਜਿੰਨੇ ਵੀ ਮੇਕਅਪ ਕਰਦੇ ਨੇ ਇੱਥੇ, ਸੋਹਣੇ ਸੋਹਣੇ ਸਰੂਪ ਤਿਆਰ ਕਰਦੇ ਨੇ, ਇਹਨਾਂ ਸਾਰਿਆਂ ਦਾ ਹੀ ਯੋਗਦਾਨ ਹੈ। ਖਾਸ ਕਰਕੇ ਰੋਸ਼ਨ, ਜੋ ਕਿ ਬਹੁਤ ਹੀ ਅੱਛਾ ਆਰਟਿਸਟ ਹੈ, ਤੇ ਉਸ ਦੇ ਨਾਲ ਇਹਨਾਂ ਦੀ ਆਵਾਜ਼ ਨੂੰ ਨਿਖਾਰਨਾ, ਇਹਨਾਂ ਨੇ ਜੋ ਇਹ ਗਾਇਕੀ ਹੈ ਇਹਨਾਂ ਦੀ, ਉਹਨਾਂ ਨੂੰ ਸੁਰਾਂ 'ਚ ਪਰੋਣਾ, ਉਹਦਾ ਕੰਮ ਕਰਦੇ ਨੇ ਪੱਪੂ ਜੀ ਢੋਲਕ ਤੇ, ਤੇ ਉਹਨਾਂ ਦੇ ਨਾਲ ਸਾਥ ਨਿਭਾਉਂਦੇ ਨੇ ਲਾਲੀ ਹੰਸ। ਬਹੁਤ ਹੀ ਅੱਛੀ ਕਲਾਕਾਰੀ। ਤੇ ਜਿੰਨਾ ਵੀ ਇੱਥੇ, ਜੋ ਵੀ ਇੱਥੇ ਲੇਡੀਜ਼ ਰੋਲ ਦੇ ਵਿੱਚ ਜਿੰਨੀ ਵੀ ਡਰੈਸਿਸ ਆਉਂਦੀਆਂ ਨੇ, ਚਾਹੇ ਉਹ ਲਹਿੰਗਾ, ਚਾਹੇ ਉਹ ਸਾੜੀ ਹੈ, ਉਹ ਬੱਤਰਾ ਲਹਿੰਗਾ ਹਾਊਸ ਖਮਾਣੋ ਤੋਂ ਉਹਨਾਂ ਵੱਲੋਂ ਦਿੱਤੀ ਜਾਂਦੀ ਹੈ। ਔਰ ਮੇਰੀ ਆਵਾਜ਼ ਨੂੰ ਤੁਹਾਡੇ ਤੱਕ ਦੂਰ ਦੂਰ ਤੱਕ ਪਹੁੰਚਾਉਣ ਲਈ ਜੋ ਰੋਲ ਅਦਾ ਕਰਦੇ ਨੇ, ਜੋ ਸਭ ਤੋਂ ਵੱਡਾ ਰੋਲ ਹੈ ਜਤਿਨ ਲਾਈਟ ਐਂਡ ਸਾਊਂਡ ਦਾ। ਐਨੀ ਸੋਹਣੀ ਸਟੇਜ ਸਜਾਣੀ, ਐਨੀ ਸੋਹਣੀ ਲਾਈਟਿੰਗ ਕਰਨੀ ਔਰ ਮੇਰੀ ਆਵਾਜ਼ ਨੂੰ ਤੁਹਾਡੇ ਤੱਕ ਪਹੁੰਚਾਉਣਾ, ਇਹ ਜਤਿਨ ਲਾਈਟ ਐਂਡ ਸਾਊਂਡ ਦਾ ਕੰਮ ਹੈ। ਇਸ ਤੋਂ ਇਲਾਵਾ ਹਰੇਕ ਬੰਦੇ ਦੀ ਆਪਣੀ ਆਪਣੀ ਇੱਕ ਕਲਾਕਾਰੀ ਆ, ਹਰੇਕ ਬੰਦੇ ਦੀ ਆਪਣੀ ਆਪਣੀ ਪਰਫਾਰਮੈਂਸ ਹੈ। ਤੇ ਜਿਹਦੇ ਵਿੱਚ ਸ਼ਿਵਾਂਸ਼ ਨਰੂਲਾ ਦੇ ਨਾਲ ਸਖੀਆਂ ਦੇ ਰੋਲ ਦੇ ਵਿੱਚ ਰਿੰਕੂ ਕਾਲੀਆ, ਸਾਡੇ ਨਰੇਸ਼ ਖੇੜਾ। ਨਰੇਸ਼ ਖੇੜਾ ਇੱਕ ਐਸਾ ਕਲਾਕਾਰ ਹੈ ਜਿਸ ਨੂੰ ਜਿੱਥੇ ਫਿੱਟ ਕਰ ਦੋ, ਜਾਂ ਇਹਨੂੰ ਸਟਿੱਪਣੀ ਕਹਿ ਲਓ ਜਾਂ ਇਹਨੂੰ ਆਲੂ ਕਹਿ ਲਓ। ਆਲੂ ਜਿਵੇਂ ਹਰ ਸਬਜ਼ੀ ਵਿੱਚ ਚਲੇ ਜਾਂਦਾ ਹੈ, ਸਮੋਸੇ ਵਿੱਚ ਚਲੇ ਜਾਂਦਾ ਹੈ, ਆਲੂ ਗੋਭੀ ਬਣਾ ਲਓ, ਆਲੂ ਸ਼ਿਮਲਾ ਮਿਰਚ ਬਣਾ ਲਓ, ਜਿੱਥੇ ਮਰਜ਼ੀ ਬਣਾ ਲਓ। ਇਹ ਭੋਲੂ ਸਾਡਾ ਉਹ ਆ। ਅੱਜ ਉਹ ਲੇਡੀਜ਼ ਰੋਲ ਦੇ ਵਿੱਚ ਵੀ ਆਇਆ ਤੁਹਾਡੇ ਸਾਹਮਣੇ। ਇੱਕ ਵਾਰ ਜ਼ੋਰਦਾਰ ਤਾੜੀਆਂ ਨਰੇਸ਼ ਖੇੜਾ ਵਾਸਤੇ। ਜੂਨੀਅਰ ਨਰੇਸ਼ ਖੇੜਾ, ਜਿਹਨੂੰ ਅਸੀਂ ਪਿਆਰ ਨਾਲ ਭੋਲੂ ਕਹਿੰਦੇ ਹਾਂ, ਕੱਲ੍ਹ ਤੁਹਾਡੇ ਢਿੱਡੀਂ ਪੀੜਾਂ ਪਾ ਕੇ ਗਿਆ ਸੀ ਤਾੜਕਾ ਦੇ ਸਿਆਪੇ ਦੇ ਵਿੱਚ। ਇਸ ਤੋਂ ਇਲਾਵਾ ਜਨਕ ਦੇ ਰੋਲ ਦੇ ਵਿੱਚ ਮੈਂ ਤੁਹਾਨੂੰ ਦੱਸ ਹੀ ਦਿੱਤਾ, ਪਰਸਰਾਮ ਦੇ ਰੋਲ ਦੇ ਵਿੱਚ ਕਰਨ ਲੀਹਲ, ਜੋ ਕਿ ਨਵਾਂ ਕਲਾਕਾਰ ਹੈ, ਸੰਜੀਵ ਲੀਹਲ ਦਾ ਬੇਟਾ। ਉਸ ਤੋਂ ਬਾਅਦ ਰਾਵਣ ਦੇ ਰੋਲ ਦੇ ਵਿੱਚ ਸੰਜੀਵ ਲੀਹਲ ਤੇ ਬਾਨਾਸੁਰ ਦੇ ਰੋਲ ਦੇ ਵਿੱਚ ਚੇਤਨ ਕੁਮਾਰ ਐਮਸੀ ਸਾਹਿਬ, ਜੋ ਕਿ ਪਹਿਲੀ ਵਾਰ ਇਸ ਸਟੇਜ ਤੇ ਚੜ੍ਹਨਗੇ ਅੱਜ ਇਸ ਰਾਮਲੀਲਾ ਦੇ ਵਿੱਚ, ਚੇਤਨ ਕੁਮਾਰ ਐਮਸੀ। ਉਸ ਤੋਂ ਬਾਅਦ ਰਾਜੇ ਭਗਵਾਨ ਰਾਮ ਦੇ ਰੂਪ ਦੇ ਵਿੱਚ 50 ਰੁਪਏ ਸਾਡੇ ਵੀਰ ਇੱਕ ਹੋਰ ਦਾਨ ਦੇ ਤੌਰ ਤੇ ਦੇ ਕੇ ਗਏ ਨੇ। ਜਿਵੇਂ ਕਿ ਸਾਡੇ ਵਰਮਾ ਸਾਹਿਬ ਨੇ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਜੋ ਰਾਮ ਬਾਗ ਦੇ ਵਿੱਚ ਹਨੂਮਾਨ ਦੀ ਮੂਰਤੀ ਕੋਲ ਰਾਮ ਹਾਲ ਬਣ ਰਿਹਾ ਵਾ, ਬਹੁਤ ਹੀ ਸੁੰਦਰ ਹਾਲ ਬਣ ਕੇ ਤਿਆਰ ਹੋ ਜਾਣਾ। ਉਸ ਦੇ ਲਈ ਤੁਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਜਿੰਨਾ ਵੀ ਤਿਲ ਫੁੱਲ ਦਓਗੇ, ਉਹ ਓਨਾ ਹੀ ਥੋੜ੍ਹਾ। ਇਹ ਤੁਹਾਡਾ ਦਿੱਤਾ ਤਿਲ ਫੁੱਲ ਜੇ ਤੁਸੀਂ ਅੱਜ 50 ਦਿੰਦੇ ਹੋ ਤਾਂ ਉਹਨੂੰ ਪਤਾ ਨਹੀਂ 5000 ਜਾਂ 50,000, 5 ਲੱਖ ਦੇ ਰੂਪ ਦੇ ਵਿੱਚ ਤੁਹਾਨੂੰ ਭਗਵਾਨ ਰਾਮ ਦੇਣਗੇ। ਆਪਣੀ ਸ਼ਰਧਾ ਅਨੁਸਾਰ, ਤੁਹਾਡੇ ਤੋਂ ਕੋਈ ਧੱਕਾ ਨਹੀਂ, ਕੋਈ ਉਹ ਨਹੀਂ ਕਿ ਮੈਨੂੰ 500 ਦਿਓ ਜਾਂ ਮੈਨੂੰ 1000 ਦਿਓ। ਦਾਨ ਉਹੀ ਲੱਗਦਾ ਜੋ ਤੁਹਾਡੇ ਦਿਲ ਤੋਂ ਆਵਾਜ਼ ਆਉਂਦੀ ਹੈ ਕਿ ਮੈਂ ਦਾਨ ਕਰਨਾ ਵਾ। ਜਿੰਨੀ ਤੁਹਾਡੀ ਸ਼ਰਧਾ ਵਾ, ਓਨਾ ਹੀ ਦਾਨ ਕਰੋ, ਪਰ ਦਓ ਜ਼ਰੂਰ। ਆਪਣੀ ਨੇਕ ਕਮਾਈ, ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਗੁਪਤ ਦਾਨ 50 ਰੁਪਏ। ਭਗਵਾਨ ਰਾਮ ਦੇ ਰੋਲ ਦੇ ਵਿੱਚ ਗੌਰਵ ਖੁਰਾਣਾ, ਬਹੁਤ ਹੀ ਅੱਛਾ ਆਰਟਿਸਟ। ਉਸ ਦੇ ਨਾਲ ਲਕਸ਼ਮਣ ਦੇ ਰੋਲ ਦੇ ਵਿੱਚ ਸਾਹਿਲ ਚੰਦੇਲ, ਜੋ ਕਿ ਸਾਡੇ ਸਭਾ ਦੇ ਡਾਇਰੈਕਟਰ ਦੀਪਕ ਚੰਦੇਲ ਦੇ ਬੇਟੇ ਨੇ, ਸਾਹਿਲ ਚੰਦੇਲ। ਹੋਰ ਰਾਜਿਆਂ ਦੇ ਰੋਲ ਦੇ ਵਿੱਚ ਪਵਨ ਬੱਤਰਾ, ਪ੍ਰਿੰਸ, ਹਰਸ਼ਿਤ, ਕਰਨ ਕੁਮਾਰ, ਬਹੁਤ ਸਾਰੇ ਐਸੇ ਕਲਾਕਾਰ ਨੇ ਜੋ ਅੱਜ ਇੱਥੇ ਆਪਣੀ ਕਲਾਕਾਰੀ ਦਾ ਮੁਜ਼ਾਹਰਾ ਕਰਕੇ ਜਾਣਗੇ, ਬਹੁਤ ਅੱਛੀ ਪਰਫਾਰਮੈਂਸ ਕਰਕੇ ਜਾਣਗੇ, ਕਿਉਂਕਿ ਸਾਰੇ ਹੀ ਨਵੇਂ ਕਲਾਕਾਰ ਨੇ। ਇਹਨਾਂ ਦੇ ਹੌਸਲੇ ਬੁਲੰਦ ਨੇ। ਇਹ ਹੌਸਲੇ ਇਹਨਾਂ ਦੇ ਤਾਂ ਹੀ ਵਧਣਗੇ ਜਾਂ ਤੁਸੀਂ ਇਹਨਾਂ ਦਾ ਸਾਥ ਦਿਓਗੇ ਤਾੜੀ ਮਾਰ ਕੇ। ਤੇ ਮੇਰੀ ਆਵਾਜ਼ ਦੇ ਨਾਲ ਨਾਲ ਜੋ ਬੈਕਗ੍ਰਾਉਂਡ ਮਿਊਜ਼ਿਕ ਚੱਲ ਰਿਹਾ, ਉਸ ਦੇ ਵਿੱਚ ਜੋ ਰੋਲ ਅਦਾ ਕਰ ਰਹੇ ਨੇ ਸਾਡੇ ਰਜੀਵ ਪਾਵਾ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਕਾਲਾ ਭਾਜੀ ਵੀ ਕਹਿੰਦੇ ਹਾਂ, ਰਜੀਵ ਪਾਵਾ, ਉਹ ਵੀ ਆਪਣੀ ਕਲਾਕਾਰੀ ਇੱਥੇ ਲੈਪਟਾਪ ਤੇ ਦਿਖਾ ਰਹੇ ਨੇ। ਮੈਂ ਬਾਰ-ਬਾਰ ਇਹੀ ਅਨਾਉਂਸਮੈਂਟ ਕਰਦਾ, ਹਰ ਇੱਕ ਬੰਦੇ ਦਾ ਆਪਣਾ ਰੋਲ ਹੈ, ਚਾਹੇ ਉਹ ਵੀਡੀਓਗ੍ਰਾਫੀ ਦੇ ਵਿੱਚ ਹੋਵੇ, ਚਾਹੇ ਉਹ ਲਾਈਟਿੰਗ ਦੇ ਵਿੱਚ, ਵੀਡੀਓਗ੍ਰਾਫੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਓਮ ਸਟੂਡੀਓ ਦੂਰ ਦੂਰ ਤੱਕ ਇੱਥੇ ਬੈਠੇ ਆਪਾਂ ਤਾਂ ਜੋ ਲਾਈਵ ਦੇਖ ਹੀ ਰਹੇ ਹਾਂ, ਹਿੰਦੁਸਤਾਨ ਕੀ ਵਰਲਡ ਦੇ ਹਰੇਕ ਕੋਨੇ ਦੇ ਵਿੱਚ ਲੋਕ ਇੱਥੇ ਰਾਮਲੀਲਾ ਦੇਖ ਰਹੇ ਨੇ। ਹੁਣੇ ਹੁਣੇ ਕੱਲ੍ਹ ਜਾਂ ਮੇਰੇ ਇੱਕ ਫਰੈਂਡ ਦਾ ਫੋਨ ਆਇਆ ਨਿਊਜ਼ੀਲੈਂਡ ਤੋਂ ਕਿ ਭਾਜੀ ਲਿੰਕ ਭੇਜੋ, ਰਾਮਲੀਲਾ ਦੇਖਣੀ ਹੈ। ਕਿ ਅੱਜ ਵੀ ਲੋਕ ਓਨਾ ਹੀ ਪਿਆਰ ਕਰਦੇ ਨੇ ਇਸ ਰਾਮਲੀਲਾ ਨੂੰ, ਇਸ ਮਾਛੀਵਾੜੇ ਦੇ ਮੰਚ ਨੂੰ, ਚਾਹੇ ਉਹ ਅਮਰੀਕਾ ਬੈਠੇ ਨੇ, ਆਸਟ੍ਰੇਲੀਆ ਜਾਂ ਕੈਨੇਡਾ ਜਾਂ ਨਿਊਜ਼ੀਲੈਂਡ ਬੈਠੇ ਨੇ, ਬੈਠੇ ਆਪਣੀ ਰਾਮਲੀਲਾ ਦੇਖ ਰਹੇ ਨੇ, ਆਪਣੇ ਵਿਰਸੇ ਨਾਲ, ਆਪਣੀ ਵਿਰਾਸਤ ਨਾਲ ਜੁੜੇ ਹੋਏ ਨੇ। ਮੈਂ ਸਭ ਤੋਂ ਵੱਡਾ ਧੰਨਵਾਦ ਕਰਦਾ ਤੁਹਾਡੇ ਵਰਗੇ ਰਾਮ ਭਗਤਾਂ ਦਾ ਜੋ ਆਪਣੀ ਨੀਂਦ ਨੂੰ ਤਿਆਗ ਕੇ ਅੱਜ ਇੱਥੇ ਲਾਈਵ ਬੈਠੇ ਆ, ਕਿਉਂਕਿ ਤੁਸੀਂ ਬੜੇ ਕਰਮਾਂ ਵਾਲੇ ਹੋ, ਤੁਸੀਂ ਭਾਗਾਂ ਵਾਲੇ ਹੋ ਜੋ ਅੱਜ ਤੁਸੀਂ ਇੱਥੇ ਬੈਠੇ ਹੋ। यूं किसी को अपने दर पे बुलाना, ये भी शामिल है तेरी रजा में। ਭਗਵਾਨ ਰਾਮ ਅੱਗੇ ਪ੍ਰਾਰਥਨਾ ਕਰਦੇ हैं कि यूं किसी को अपने दर पे बुलाना, ये भी शामिल है तेरी रजा में। तेरा जलवा किसी को मयस्सर तो किसी को नहीं है। यूं तो दर है लाखों इस जमाने में, पर इस दर सा एक भी नहीं है, इस दर सा एक भी नहीं है। जब तक रहेगी जिंदगी, फुर्सत ना होगी काम से। ਆਪਾਂ ਕੰਮਾਂ ਕਾਰਾਂ ਵਿੱਚ ਇੰਨੇ ਰੁੱਝੇ ਹੋਏ ਆ ਕਿ ਅੱਜ ਆਪਾਂ ਆਪਣੇ ਬੱਚੇ ਇਸ ਵਿਰਾਸਤ ਨੂੰ, ਇਸ ਵਿਰਸੇ ਨੂੰ ਭੁੱਲਦੇ ਜਾ ਰਹੇ ਨੇ। ਆਪਾਂ ਜੋ ਇੱਥੇ ਆਉਂਦੇ ਆ ਤਾਂ ਜ਼ਰੂਰ ਕੁਛ ਨਾ ਕੁਛ ਆਪਣੇ ਬੱਚਿਆਂ ਨੂੰ ਸਿਖਾਈਏ, ਆਪ ਸਿੱਖ ਕੇ ਜਾਈਏ, क्योंकि जब तक रहेगी जिंदगी, फुर्सत ना होगी काम से। कुछ ऐसा समय निकालो, प्रेम कर लो श्री राम से, प्रेम कर लो श्री राम से। ਰੋਸ਼ਨ ਹੇਅਰ ਸੈਲੂਨ, ਮੈਂ ਪਹਿਲਾਂ ਵੀ ਨਾਮ ਲਿੱਤਾ ਸੀ, ਉਹਨਾਂ ਦਾ ਆਪਣਾ ਵੀ ਇੱਕ ਹੇਅਰ ਸੈਲੂਨ ਹੈ, ਰੋਸ਼ਨ ਹੇਅਰ ਸੈਲੂਨ। ਬਹੁਤ ਹੀ ਅੱਛਾ ਆਰਟਿਸਟ ਹੈ, ਪਰਦੇ ਤੇ ਸਾਡੀ ਸੇਵਾ ਨਿਭਾ ਰਹੇ ਨੇ ਪ੍ਰਿੰਸ ਕੁਮਾਰ। ਬਹੁਤ ਸਾਰੇ ਸੇਵਾਦਾਰ ਨੇ ਸਾਡੇ ਕੋਲ, ਜਿਨ੍ਹਾਂ ਦਾ ਮੈਂ ਨਾਮ ਲਵਾਂ ਤਾਂ ਸ਼ਾਇਦ ਨਾਈਟ ਛੋਟੀ ਪੈ ਜਾਵੇ। ਸੀਨ ਹੁਣ ਤਿਆਰ ਹੈ, ਹੁਣ ਤੁਹਾਡੇ ਸਾਹਮਣੇ ਸੀਤਾ ਸਵੰਬਰ ਦਾ ਸੀਨ ਹੈ। ਇੱਥੇ ਘੱਟੋ ਘੱਟ 20 ਕਲਾਕਾਰ ਅੱਜ ਆਪਣੀ ਪਰਫਾਰਮੈਂਸ ਦਿਖਾ ਕੇ ਜਾਣਗੇ ਇੱਕੋ ਸੀਨ ਦੇ ਵਿੱਚ। ਬਸ ਤੁਸੀਂ ਇੰਨਾ ਕੰਮ ਕਰਨਾ ਕਿ ਜੇ ਤੁਹਾਨੂੰ ਸੀਨ ਵਧੀਆ ਲੱਗਦਾ ਹੋਵੇ ਤਾਂ ਤਾੜੀਆਂ ਜ਼ਰੂਰ ਮਾਰ ਦਿਆ ਕਰੋ। ਜੈ ਸ਼੍ਰੀ ਰਾਮ।
ਹੁਣ ਤੂੰ ਭੁੱਲ ਨਾ ਜਾਈਂ ਓਏ।